ਆਪੇ ਜਾਲ ਮੜਕੜਾ ਆਪੇ ਅੰਦਰ ਲਾਲ ਕੇ ਪ੍ਰਮਾਤਮਾ ਜਿਵੇਂ ਜਦੋਂ ਮੱਛੀ ਫੜਦੇ ਆ ਨਾ ਮਛਵਾਰੇ ਤੇ ਜਿਹੜਾ ਉਹਨੇ ਉਹਨਾਂ ਦੇ ਹੱਥਾਂ ਵਿੱਚ ਜਾਲ ਹੁੰਦਾ ਜਾਲ ਦਾ ਮਣਕਾ ਹੁੰਦਾ ਮਣਕਾ ਟਲ੍ਹਾ ਕਰਦੇ ਨੇ ਤੇ ਜਾਲ ਛੁੱਟਦਾ ਜਾਂਦਾ ਤੇ ਉਹ ਮਣਕੇ ਦੇ ਅੰਦਰ ਵੀ ਪ੍ਰਮਾਤਮਾ ਦਾ ਵਾਸਾ ਹੈ ਪ੍ਰਮਾਤਮਾ ਦੀ ਸ਼ਕਤੀ ਹੈ ਤੇ ਅੰਦਰ ਜਿਹੜਾ ਲਾਲ ਮਤਲਬ ਲਾਲ ਰੰਗ ਦਾ ਜਿਹੜਾ ਮਾਸ ਦਾ ਟੁਕੜਾ ਜਾਂ ਆਟੇ ਦਾ ਟੁਕੜਾ ਜਾਂ ਮੱਛੀਆਂ ਦੇ ਅੰਦਰ ਜਿਹੜਾ ਮਾਸ ਆ ਉਹਦੇ ਵਿੱਚ ਵੀ ਪ੍ਰਮਾਤਮਾ ਹੈ ਇਹਨਾਂ ਤੋਂ ਭਾਵ ਹੈ ਕਿ ਜੀਵਨ ਤੇ ਮੌਤ ਪਰਮਾਤਮਾ ਹੀ ਹੈ ਜੇ ਜੀਵਨ ਦੇਣ ਵਾਲਾ ਪਰਮਾਤਮਾ ਹੈ ਤਾਂ ਮੌਤ ਦੇਣ ਵਾਲਾ ਵੀ ਪਰਮਾਤਮਾ ਹੈ ਤੇ ਜੰਮੇ ਦੀਆਂ ਖੁਸ਼ੀਆਂ ਦੇਣ ਵਾਲਾ ਪਰਮਾਤਮਾ ਹੈ ਤੇ ਰੋਂਦੇ ਦੇ ਵੇਣ ਪਾਉਣ ਵਾਲਾ ਵੀ ਪਰਮਾਤਮਾ ਹੈ ਮੌਤ ਵਿੱਚ ਵੀ ਪਰਮਾਤਮਾ ਹੈ ਕਈ ਇਹਨੇ ਤੜਪਦੇ ਹੁੰਦੇ ਨੇ ਉਹਨਾਂ ਨੂੰ ਮੌਤ ਮਿਲ ਜਾਂਦੀ ਹੈ ਸੰਸਾਰ ਕਹਿਣ ਲੱਗ ਜਾਂਦਾ ਇਹ ਤਾਂ ਚੰਗਾ ਹੋਇਆ ਜਾਨ ਛੁੱਟੀ ਉਹਨਾਂ ਲਈ ਮੌਤ ਹੀ ਜ਼ਿੰਦਗੀ ਹੈ ਇਸ ਕਰਕੇ ਪਰਮਾਤਮਾ ਦੀ ਸ਼ਕਤੀ ਬਿਰਾਜਮਾਨ ਹੈ ਬਸ ਉਹਨਾਂ ਨੂੰ ਕੋ ਕਰਨ ਦੀ ਲੋੜ ਪੈਂਦੀ ਆ